ਤੇ ਆਪਣੇ ਵਿਚਾਰ ਆ ਜਿਹੜੇ ਪੇਸ਼ ਕਰ ਪੇਸ਼ ਕਰਨਗੇ ਜਥੇਦਾਰ ਸਰਦਾਰ ਗੁਰਮੀਤ ਸਿੰਘ ਜੀ ਖੁੱਡੀਆਂ।
ਵੱਡੇ ਭਰਾ ਸਰਦਾਰ ਹਰਜੀਤ ਸਿੰਘ ਜੀ ਦੇ ਨਿਵਾਸ ਤੇ
ਨਹੀਂ ਜੀ ਨਹੀਂ।
ਪਿੰਡ ਪੰਨੀ ਵਾਲਾ ਨਗਰ ਦੇ ਸਾਰੇ ਬਹੁਤ ਸਤਿਕਾਰਯੋਗ ਵਾਸੀ, ਜਿਨ੍ਹਾਂ 'ਚ ਵੱਡੇ ਬਜ਼ੁਰਗ, ਸਾਡੇ ਪਿਆਰੇ ਭਰਾ, ਨੌਜਵਾਨ ਵੀਰ, ਸਾਡੀਆਂ ਭੈਣਾਂ, ਮਾਵਾਂ, ਮੇਰੇ ਨਾਲ ਹੋਏ ਮੇਰੇ ਸਾਰੇ ਸਤਿਕਾਰਯੋਗ ਸਾਥੀ, ਪਾਰਟੀ ਦੇ ਲੀਡਰ ਸਾਹਿਬਾਨ ਔਰ ਵਰਕਰ ਵਲੰਟੀਅਰ, ਇਸ ਪ੍ਰੋਗਰਾਮ ਨੂੰ ਬਣਾਉਣ ਲਈ, ਸਫਲ ਕਰਨ ਲਈ ਸਾਰੇ ਪ੍ਰਬੰਧਕ ਸੱਜਣ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸਭਾ ਦੇ ਇਲੈਕਸ਼ਨ ਦੇ ਸੰਬੰਧ ਵਿੱਚ ਮੈਂ ਤੁਹਾਡੇ ਕੋਲ ਬੇਨਤੀ ਕਰਨ ਲਈ ਅੱਜ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ। ਅੱਜ ਤੋਂ ਦੋ ਸਾਲ ਤੋਂ ਥੋੜਾ ਸਮਾਂ ਪਹਿਲਾਂ ਸਾਰੇ ਹਲਕੇ ਨੇ, ਤੁਸੀਂ ਪੰਨੀ ਵਾਲੇ ਵਾਲਿਆਂ ਨੇ ਰਲ ਮਿਲ ਕੇ ਬਹੁਤ ਵੱਡੀ ਲੜਾਈ ਲੜ ਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਿਆ ਸੀ। ਇੱਕ ਪਾਸੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਜਿਨ੍ਹਾਂ ਨੂੰ ਬਹੁਤ ਵੱਡੀ ਹਸਤੀ ਗਿਣਿਆ ਜਾਂਦਾ ਸੀ, ਜਿਹੜੇ ਪੰਜ ਵਾਰੀ ਪੰਜਾਬ ਦੇ ਮੁੱਖ ਮੰਤਰੀ ਰਹੇ, ਤੇ ਮੈਂ ਤੁਹਾਡੇ ਚੋਂ ਸਧਾਰਨ ਜਿਹਾ ਆਦਮੀ। ਤੁਸੀਂ ਓਡੀ ਵੱਡੀ ਲੜਾਈ 'ਚ ਵੱਡਾ ਸਾਥ ਦੇ ਕੇ ਤੇ ਵੱਡੀ ਕਾਮਯਾਬੀ ਦਿੱਤੀ ਹੈ। ਜਦੋਂ ਮੈਂ ਚੋਣ ਲੜਦਾ ਸੀ ਆ ਪ੍ਰੈਸ ਵਾਲੇ ਸੱਜਣ ਖੜੇ ਆ, ਉਦੋਂ ਬਹੁਤ, ਕਿਉਂਕਿ ਇਕੱਲੇ ਪੰਜਾਬ ਦੀ ਚੋਣ ਸੀ, ਨੈਸ਼ਨਲ ਮੀਡੀਆ ਵੀ ਆਉਂਦਾ ਸੀ, ਉਹ ਮੈਨੂੰ ਇੱਕੋ ਗੱਲ ਕਹਿੰਦੇ ਸੀ ਵੀ ਬਾਦਲ ਸਾਹਿਬ ਕਦੇ ਹਾਰੇ ਨਹੀਂ ਤੇ ਤੈਨੂੰ ਜਿੱਤਣ ਨਹੀਂ ਦਿੰਦੇ, ਤੂੰ ਕਾਹਦੇ ਵਾਸਤੇ ਚੋਣ ਲੜਦਾ? ਤੇ ਮੈਂ ਉਹਨਾਂ ਨੂੰ ਇੱਕੋ ਬੇਨਤੀ ਕਰਦਾ ਸੀ, ਇੱਕ ਵੋਟ ਬਾਦਲ ਸਾਹਿਬ ਦੀ ਤੇ ਇੱਕ ਮੇਰੀ ਹੈ, ਜਿਹੜੀ ਲੋਕਾਂ ਜਿੱਥੇ ਫੈਸਲਾ ਕਰ ਦੇਣਗੇ ਉਹ ਆਪੇ ਜਿੱਤ ਜੂਗਾ। ਉਹ ਕਹਿੰਦੇ ਸੀ ਇਹ ਗੱਲ ਨਹੀਂ, ਭੁਲੇਖਾ ਕੱਢਦੇ ਬਾਦਲ ਦਾ ਜਿਹਦੇ ਸਿਰ ਤੇ ਹੱਥ ਰੱਖ ਦਿੰਦਾ ਨਾ, ਉਹ ਐਮਐਲਏ ਬਣ ਜਾਂਦਾ। ਕਿੰਨੇ ਰਿਸ਼ਤੇਦਾਰ ਘਰ ਦੇ ਸੀ ਵੀ ਗੱਲ ਹੋਵੇ, ਪੰਜ ਪੰਜ ਛੇ ਛੇ ਸੱਤ ਸੱਤ ਇੱਕੋ ਪਰਿਵਾਰ ਤੇ ਉਹਨਾਂ ਦੇ ਰਿਸ਼ਤੇਦਾਰ ਬਣਾਏ ਲੋਕਾਂ ਨੇ। ਤੇ ਉਹ ਸਤਿਕਾਰਯੋਗ ਭਰਾਵੋ, ਜਦੋਂ ਵੋਟਾਂ ਪੈ ਗਈਆਂ, ਨਤੀਜਾ ਆ ਗਿਆ, ਤੁਸੀਂ ਮੇਰੇ ਸਿਰ ਤੇ ਹੱਥ ਰੱਖਿਆ ਸੀ ਤੇ ਜਿਹੜਾ ਲੋਕਾਂ ਦੇ ਸਿਰ ਤੇ ਹੱਥ ਰੱਖਦਾ ਸੀ ਉਹਨੂੰ ਸਾਢੇ ਗਿਆਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਹਰਾ ਕੇ ਤੇ ਤੁਸੀਂ ਮੈਨੂੰ ਆਪਣਾ ਐਮਐਲਏ ਬਣਾ ਲਿਆ। ਪਿਛਲੇ ਸਾਲ ਵੀਹ ਸੌ ਬਾਈ ਇੱਕ ਨਵਾਂ ਇਨਕਲਾਬ, ਜਿਹੜੇ ਪਰਿਵਾਰ ਜਿਹੜੀਆਂ ਰਿਆਸਤਾਂ ਬਣਾਈਆਂ ਹੋਈਆਂ ਸੀ, ਇਧਰ ਬਾਦਲ ਦੀ ਰਿਆਸਤ ਆਪਣੇ ਤੁਸੀਂ ਸਾਰੇ ਇਲਾਕੇ ਵਾਲੇ ਪਿੰਡਾਂ ਵਾਲੇ ਇੱਥੋਂ ਦੇ ਇਕੱਠੇ ਆ, ਆਪਾਂ ਵੇਖਦੇ ਰਹੇ ਹਾਂ ਪੰਜਾਹ ਸਾਲਾਂ ਤੋਂ। ਪਹਿਲਾਂ ਛੋਟੇ ਭਰਾ ਬਣਦੇ ਰਹੇ, ਚਾਚੇ ਦਾ ਪੁੱਤ ਬਣਦਾ ਰਿਹਾ, ਪੱਚੀ ਸਾਲ ਬਾਦਲ ਸਾਹਿਬ ਲਗਾਤਾਰ ਬਣੇ ਔਰ ਸਾਰਾ ਸਾਰਾ ਟੱਬਰ, ਪੁੱਤ ਵੀ ਐਮਐਲਏ, ਜਵਾਈ ਵੀ ਐਮਐਲਏ, ਮੁੰਡੇ ਦਾ ਸਾਲਾ ਵੀ ਐਮਐਲਏ, ਭਤੀਜਾ ਵੀ ਐਮਐਲਏ ਤੇ ਨੌ ਐਮਪੀ। ਸਾਰਾ ਟੱਬਰ ਜਦੋਂ ਇਹ ਥੋੜੀ ਦਿੱਤੀ ਹੋਈ ਤਾਕਤ ਸੀ ਤੇ ਉਹ ਇਸ ਤਾਕਤ ਨੂੰ ਸਮਝਣ ਲੱਗੇ ਵੀ ਲੋਕ ਪੰਜਾਬ ਦੇ ਚੁੱਪ ਕਰਕੇ ਤੇ ਆਪਾਂ ਰਾਜੇ ਬਣ ਗਏ ਤੇ ਰਾਜੇ ਕਦੇ ਕਿਸੇ ਨੂੰ ਇਨਸਾਫ ਨਹੀਂ ਦਿੰਦੇ। ਰਾਜਿਆਂ ਦੇ ਰਾਜ ਤੁਸੀਂ ਪੜ੍ਹੇ ਐ, ਉਸ ਤਰ੍ਹਾਂ ਉਹਨਾਂ ਨੂੰ ਐਡਾ ਮਾਣ ਹੋ ਗਿਆ ਵੀ ਸਾਡਾ ਕੋਈ ਰਾਹ ਨਹੀਂ ਰੋਕਦਾ ਭਰਾ। ਉਧਰ ਬੇਅੰਤ ਸਿੰਘ ਦੀ ਰਿਆਸਤ ਸੀ, ਉਧਰ ਕੈਪਟਨ ਅਮਰਿੰਦਰ ਸਿੰਘ ਅਮਰਿੰਦਰ ਸਿੰਘ ਦੀ, ਹੋਰ ਜਿਵੇਂ ਵੱਡੇ ਵੱਡੇ ਲੀਡਰ ਜਿਨ੍ਹਾਂ ਦੇ ਚਾਰ ਚਾਰ ਰਿਸ਼ਤੇਦਾਰ ਬਣਦੇ ਸੀ, ਇਹ ਸਮਝਦੇ ਸੀ ਵੀ ਸਾਡਾ ਹੀ ਸਾਰਾ ਕੁਝ ਹੈ। ਉਹ ਸਮਝਦੇ ਨਹੀਂ ਸੀ ਕਿ ਹੋਰ ਬੰਦਾ ਕਦੇ ਐਮਐਲਏ ਤੇ ਐਮਪੀ ਵੀ ਬਣ ਸਕਦਾ। ਪਹਿਲੀ ਵਾਰ ਆ ਜਿਹੜੀ ਸੋਲ੍ਹਵੀਂ ਵਿਧਾਨ ਸਭਾ ਪੰਜਾਬ ਦੀ, ਜਿਹਦੇ 'ਚ ਰਾਜਨੀਤਿਕ ਘਰਾਣੇ ਖਵਾਉਂਦੇ ਸੀ, ਉਹਨਾਂ ਚੋਂ ਇੱਕ ਵੀ ਬੰਦਾ ਨਹੀਂ ਪਹੁੰਚ ਸਕਿਆ। ਤੇ ਇੱਕ ਹੋਰ ਤੁਹਾਨੂੰ ਗੱਲ ਦੱਸਾਂ ਕਿ ਰਿਸ਼ਤੇਦਾਰ ਸੀ ਵਿੱਚ ਵਿਧਾਨ ਸਭਾ ਦੇ, ਸਾਲੇ, ਜੀਜੇ, ਤਾਏ, ਭਤੀਜੇ, ਜਵਾਈ ਭਾਈ, ਇਸ ਤਰ੍ਹਾਂ ਦੇ ਕੁਝ ਬਹੁਤ ਕੁਝ ਫਿਰਦਾ ਸੀ। ਪਹਿਲੀ ਵਾਰ ਨਰੋਲ ਤੁਹਾਡੇ ਚੁਣੇ ਹੋਏ ਐਮਐਲਏ, ਇੱਕ ਦੂਜੇ ਦੀ ਸਾਡੀ ਕਿਸੇ ਦੀ ਰਿਸ਼ਤੇਦਾਰੀ ਨਹੀਂ। ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਰਕਾਰ ਬਣਾਈ। ਇਹ ਵੀ ਸਾਰਿਆਂ ਨੂੰ ਪਤਾ, ਪੁਰਾਣਾ ਜਿਹੜਾ ਖਜ਼ਾਨਾ ਮੰਤਰੀ ਸੀ ਉਹ ਕਹਿੰਦਾ ਹੁੰਦਾ ਸੀ ਖਜ਼ਾਨਾ ਖਾਲੀ ਪਿਆ, ਖਾਲੀ ਪਿਆ, ਖਾਲੀ ਪਿਆ। ਉਹ ਕਦੇ ਗੱਲ ਹੀ ਨਹੀਂ ਕਰੀ ਚੜ੍ਹਦੀ ਕਲਾ ਦੀ।
ਤੇ ਭਗਵੰਤ ਮਾਨ ਨੇ ਆ ਕੇ ਉਸ ਨੂੰ ਸੁਧਾਰਨ ਦੇ ਯਤਨ ਕੀਤੇ। ਬਾਹਲਾ ਤਾਣਾ ਬਾਣਾ ਜਿਹਾ ਉਲਝਿਆ ਸੀ, ਤੁਸੀਂ ਸਾਰੇ ਜਾਣਦੇ ਹੋ। ਪਹਿਲੀ ਗੱਲ ਕੀਤੀ ਜਿਹੜੀ ਅੱਜ ਤੱਕ ਕਿਸੇ ਨੇ ਨਹੀਂ ਕੀਤੀ ਸੀ, ਰਲ ਕੇ ਖਾਂਦੇ ਸੀ, ਉਹ ਆ ਜਾਂਦੇ ਸੀ, ਉਹ ਜਾਂਦੇ ਸੀ, ਉਹ ਆਖਦੇ ਤੇਰੀਆਂ ਪੰਜ ਪੈਨਸ਼ਨਾਂ ਹੋ ਗਈਆਂ, ਦੂਜੀ ਵਾਰ ਤੇਰੀਆਂ ਹੋ ਜਾਣਗੀਆਂ। ਸਾਰੀਆਂ ਵਿਧਾਨ ਸਭਾ ਦੇ ਜਿਹੜੇ ਮੈਂਬਰਾਂ ਦੀਆਂ ਪੰਜ ਪੰਜ ਛੇ ਛੇ ਪੈਨਸ਼ਨਾਂ ਅਸੀਂ ਬੰਦ ਕਰਕੇ ਇੱਕ ਪੈਨਸ਼ਨ ਲੋਕਾਂ ਦੇ ਹਿੱਤ ਵਿੱਚ ਕੀਤੀ ਹੈ, ਪੰਜਾਬ ਦੇ ਹਿੱਤ ਵਿੱਚ ਕੀਤੀ ਹੈ, ਪੈਸਾ ਐਵੇਂ ਖਰਾਬ। ਪੰਜਵਾਂ ਸਾਲ ਚੜ੍ਹ ਜਾਂਦਾ ਸੀ ਤੇ ਅਰਜ਼ੀਆਂ ਮੰਗ ਲੈਂਦੇ ਸੀ ਨੌਕਰੀਆਂ ਵਾਸਤੇ, ਤੇ ਫਿਰ ਆਪਣੇ ਰਿਸ਼ਤੇਦਾਰਾਂ ਨੂੰ ਤੇ ਜਿਹੜੇ ਪੈਸੇ ਧੇਲੇ ਰਹਿ ਜਾਂਦੇ ਤੇ ਥੋੜੇ ਮੋਟਿਆਂ ਨੂੰ ਉਹਦੇ ਵਿੱਚ ਵਿਚਾਰਿਆਂ ਨੂੰ ਨੰਬਰ ਮਿਲਦਾ ਸੀ। ਭਗਵੰਤ ਮਾਨ ਜੀ ਨੇ ਪਹਿਲੇ ਸਾਲ ਆ ਕੇ ਨੌਕਰੀਆਂ ਸ਼ੁਰੂ ਕਰਤੀਆਂ, ਕੁਝ ਮੁਲਾਜ਼ਮ ਪੱਕੇ ਕੀਤੇ ਹਾਈ ਕੋਰਟ ਦੇ, ਸਮਝ ਕੇ ਵੀ ਇੱਥੇ ਕੋਈ ਨੁਕਸਾਨ ਨਹੀਂ, ਨਵੀਆਂ ਨੌਕਰੀਆਂ ਦਿੱਤੀਆਂ। ਸਤਿਕਾਰਯੋਗ ਭੈਣ ਭਰਾਓ, ਤੁਸੀਂ ਆਪ ਇਸ ਗੱਲ ਦਾ ਕੋਈ ਇੱਕ ਬੱਚਾ ਜਾਂ ਉਹਦਾ ਪਰਿਵਾਰ ਬਿਆਲੀ ਹਜ਼ਾਰ ਲੋਕਾਂ ਚੋਂ ਕਿਸੇ ਨੇ ਨਹੀਂ ਆਖਿਆ ਸਾਨੂੰ ਕਿਸੇ ਨੂੰ ਲੈਣ ਦੇਣ ਕਰਨਾ ਪਿਆ। ਮੇਰੇ ਕੋਲ ਖੇਤੀਬਾੜੀ ਤੇ ਪਸ਼ੂ ਪਾਲਣ ਮਹਿਕਮਾ ਹੈ, ਛੇ ਸੌ ਇਕਹੱਤਰ ਮੁਲਾਜ਼ਮ ਆਪਾਂ ਪਸ਼ੂ ਪਾਲਣ ਭਰਤੀ ਕੀਤੇ ਸੀ, doctor, veterinary inspector, pharmacist, clerk, class four, ਕੋਈ ਵੀ ਅਮਲਾ ਥੈਲਾ ਉਹਦੇ ਵਿੱਚ ਸੀ ਜੋਲਾ। ਔਰ ਉਹਨਾਂ ਨੂੰ ਜਦੋਂ ਮੈਂ ਨਿਯੁਕਤੀ ਪੱਤਰ ਦਿੰਦੇ ਸੀ, ਕਈ ਬੱਚਿਆਂ ਦਾ ਜਦੋਂ ਦੇਖ ਕੇ ਵੀ ਬੇਟਾ ਕੋਈ ਕਿਸੇ ਦੀ ਜੇਬ ਭਾਰੀ ਤਾਂ ਨਹੀਂ ਕਰਨੀ ਪਈ, ਕਹਿੰਦੇ ਨਹੀਂ। ਚਲੋ ਉਹਨਾਂ ਚੋਂ ਪੰਦਰਾਂ ਰਹਿ ਗਏ ਜਿਹੜੇ ਵਾਪਸ, ਪੰਦਰਾਂ ਦੀ ਪੁਲਿਸ ਰਿਪੋਰਟ ਨਹੀਂ ਆਈ ਸੀ। ਮੈਨੂੰ ਤੀਜੇ ਚੌਥੇ ਪੰਜਵੇਂ ਦਿਨ ਆਪਣੇ ਨਿਯੁਕਤੀ ਪੱਤਰ ਲੈਣ ਆਏ ਸੀ ਤੇ ਮੈਂ ਉਹਦੇ ਉਹਨਾਂ ਨੂੰ ਚਾਹ ਚੂਹ ਪਿਆ ਕੇ ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਵੀ ਤੁਸੀਂ ਹੁਣ ਜਾਓਗੇ, ਪਰਸੋਂ ਜੁਆਇਨਿੰਗ ਕਰ ਲਓਗੇ? ਤੇ ਹਾਂਜੀ। ਤੇ ਯਾਰ ਕਿਸੇ ਨੇ ਕੁਝ ਲੈਣ ਦੇਣ ਕੀਤਾ ਤਾਂ ਹੁਣ ਦੱਸ ਸਕਦੇ ਆ, ਪਰਸੋਂ ਤੋਂ ਬਾਅਦ ਦੱਸ ਦਿਓ, ਤੁਹਾਨੂੰ ਉਹ ਵੀ ਵਾਪਸ ਆਊ ਤੇ ਦੂਜਾ ਪਰਚਾ ਵੀ ਦਰਜ ਕਰਾਓ। ਉਹਨੇ ਨਹੀਂ, ਕੁਝ ਵੀ ਨਹੀਂ। ਪੂਰੀ ਇਮਾਨਦਾਰੀ ਦੀ ਸਰਕਾਰ, ਪਹਿਲੀ ਵਾਰ ਹਜ਼ਾਰ ਤੋਂ ਵੱਧ ਭ੍ਰਿਸ਼ਟਾਚਾਰੀ ਜੇ ਲੋਕ ਫਸਾਉਣ ਤੇ ਆਏ ਤਾਂ ਉਹ ਕਿਸੇ ਦਾ ਰਹਿਤ ਨਹੀਂ ਕੀਤੀ ਗਈ, ਜੋ ਕਿ ਕਹਿੰਦਾ ਹੀ ਨਹੀਂ ਕਹਿੰਦਾ ਫਿਰ ਕਰ ਵੀ ਕੀ ਸਕਦਾ। ਛੇ ਸੌ ਯੂਨਿਟ ਬਿਜਲੀ, ਇੱਕ ਮੀਟਰ ਲਾਉਣਾ ਹੁੰਦਾ ਸੀ ਨਾ ਤੇ ਲੀਟਰਾਂ ਦੀਆਂ ਲੇਲਕੜੀਆਂ ਕੱਢਣੀਆਂ ਪੈਂਦੀਆਂ ਸੀ, ਤੇ ਉਹ ਕਹਿੰਦਾ ਸੀ ਲੱਤ ਥੱਲੇ ਦੀ ਟੱਪ ਜਾਂ ਪਰਨਾ ਪਵਾ ਜਾਂ ਦਸ, ਫਿਰ ਅਗਲੀ ਵਾਰ ਨੂੰ ਕਿਹਦੇ ਨਾਲ ਹੋਏਗਾ, ਤਾਂ ਮੀਟਰ ਲੱਗਦਾ ਸੀ। ਕੋਈ ਵਿਤਕਰਾ ਨਹੀਂ ਭਰਾਵੋ, ਅਕਾਲੀ ਹੈ, ਕਾਂਗਰਸੀ ਹੈ, ਬੀਜੇਪੀ ਵਾਲਾ, ਆਪ ਵਾਲਾ ਹੈ। ਛੇ ਸੌ ਯੂਨਿਟ ਬਿਜਲੀ ਦਿੱਤੀ ਹੈ, ਸਾਰੇ ਤੁਸੀਂ ਬਾਲਦੇ ਹੋ, ਆਉਂਦਾ ਬਿੱਲ ਉਹਦੇ ਚ।
ਜ਼ੀਰੋ ਬਿੱਲ ਰਹਿ ਜਾਂਦਾ ਨਾ, ਤੇ ਜ਼ੀਰੋ ਬਿੱਲ ਚਾਰ ਪੰਜ ਹਜ਼ਾਰ ਦਾ ਜਿਹੜਾ ਪਹਿਲਾਂ ਚੋਰੀਓਂ ਕੋਈ ਕੁੰਡੀ ਲਾ ਲੈਂਦੇ, ਗੱਲ ਵੱਖਰੀ, ਨਹੀਂ ਭਰਨਾ ਪੈਂਦਾ ਸੀ। ਜੇ ਛੇ ਬਿੱਲ ਗਿਣ ਲਈਏ ਤੇ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਘਰੇ ਬਚਤ ਹੋ ਜਾਂਦੀ ਹੈ। ਵੱਡਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਛੋਟੇ ਲਈ ਕਾਫੀ ਗਰਜ ਸਰ ਜਾਂਦੀ ਹੈ, ਉਹਦਾ ਸਹਾਰਾ ਬਣ ਜਾਂਦਾ ਥੋੜਾ ਜਿਹਾ ਵੀ। ਉਹ ਘਰ ਦੀ ਕਬੀਲਦਾਰੀ 'ਚ ਕੰਮ ਆ ਜਾਂਦਾ, ਕੋਈ ਲੋਨ ਤੇਲ ਲਿਆਉਣਾ, ਕੋਈ ਬੱਚੇ ਦੀ ਵਰਦੀ ਹੈ, ਵਰਦੀ ਹੈ, ਕੋਈ ਫੀਸ ਹੈ। ਔਰ ਇਸ ਤੋਂ ਇਲਾਵਾ ਇੱਕ ਛੋਟੇ ਆਮ ਆਦਮੀ ਕਲੀਨਿਕ ਖੋਲ੍ਹੇ ਹੈ, ਪੌਣੇ ਕੁ ਨੌ ਸੌ ਖੋਲ੍ਹਿਆ ਗਿਆ। ਉਸ ਤੋਂ ਬਾਅਦ ਸੈਂਟਰ ਦੀ ਗਵਰਨਮੈਂਟ ਨੇ ਇੱਕ ਹਿੱਸਾ ਪਾਉਣਾ ਹੁੰਦਾ, ਤੇਈ ਸੌ ਕਰੋੜ ਰੁਪਈਆ ਸਾਡਾ ਰੋਕ ਲਿਆ। ਉਹਦੇ ਨਾਲ ਸਾਨੂੰ ਛੋਟਿਆਂ ਨੂੰ ਦੋ ਤਿੰਨ ਹਜ਼ਾਰ ਦਾ ਟੈਸਟ ਹਰੇਕ ਮੰਡੀ ਜਾ ਕੇ ਕਿਸ ਤੋਂ ਨਹੀਂ ਕਰਾ ਸਕਦਾ, ਉਹ ਉੱਥੇ ਮੁਫਤ ਹੋਣੇ ਤੇ ਛੋਟੀ ਮੋਟੀ ਦਵਾ ਦਾਰੂ ਵੀ ਮਿਲ ਜਾਂਦੀ। ਕਦੇ ਕਿਸੇ ਸਰਕਾਰ ਨੇ ਟੋਲ ਪਲਾਜ਼ੇ ਬੰਦ ਕੀਤੇ ਸੀ? ਅਗਲੇ ਮੇਰੇ ਅੱਗੇ ਵਿੱਚ ਰਲ ਜਾਂਦੇ ਸੀ, ਹੁਣ ਤਾਂ ਵਗਦੀ ਗੰਗਾ ਧੋ ਲਓ ਹੱਥ, ਆਪਾਂ ਵੀ ਰੱਜ ਜਾਓ। ਚੌਦਾਂ ਟੋਲ ਪਲਾਜ਼ੇ ਸਰਦਾਰ ਭਗਵੰਤ ਸਿੰਘ ਮਾਨ ਨੇ ਬੰਦ ਕੀਤੇ। ਖੇਤੀ ਦੀ ਬਿਜਲੀ ਦਸ ਘੰਟੇ ਅੱਠ ਘੰਟਿਆਂ ਦੀ ਗੱਲ ਨਹੀਂ ਰਹੀ, ਪੰਦਰਾਂ ਪੰਦਰਾਂ ਚੌਦਾਂ ਚੌਦਾਂ ਘੰਟੇ ਚੱਲੀ ਫਸਲ ਵੇਲੇ। ਤੇ ਸਿਆਲਾਂ ਦੇ ਵਿੱਚ ਸਿਆਲਾਂ ਦੇ ਵਿੱਚ ਵੀ ਉਹੀ ਰੋਟੇਸ਼ਨ ਚੱਲਦੀ ਸੀ। ਭਗਵੰਤ ਮਾਨ ਨੇ ਬਦਲਤੀ ਵੀ ਰਾਤ ਨੂੰ ਦੋ ਵਜੇ ਕਿਉਂ ਮਜ਼ਦੂਰ, ਕਿਉਂ ਕਿਸਾਨ ਪਾਣੀ ਲਾਉਣ ਜਾਵੇ, ਜਦੋਂ ਦਿਨੇ ਬਿਜਲੀ ਬਿਜਲੀ ਵਿਹਲੀ ਹੈ ਤੇ ਕਣਕਾਂ ਨੂੰ ਦਿਨੇ ਵੀ ਮੋਟਰਾਂ ਦੀ ਸਪਲਾਈ ਦਿੱਤੀ। ਚਿੰਤਾ ਸਾਰਿਆਂ ਨੂੰ ਆਪਦੇ ਔਲਾਦ ਦੀ, ਉਹਨੂੰ ਚੰਗੇ ਪਾਸੇ ਲਾਉਣ ਦੀ ਖਾਤਰ ਸਭ ਕਦੇ ਕਿਸੇ ਨੇ ਪੁੱਛਿਆ ਨਹੀਂ ਸੀ। ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਪੰਜ ਸਾਲ ਦੇ ਬੱਚੇ ਤੋਂ ਲੈ ਕੇ ਬਲਾਕ ਵਿੱਚ, ਜ਼ਿਲ੍ਹੇ ਵਿੱਚ ਤੇ ਸੱਠ ਸਾਲ ਦਾ ਵਿਅਕਤੀ ਉਹਦੇ ਵਿੱਚ ਹਿੱਸਾ ਲੈਂਦਾ ਗਿਆ। ਪੰਜਾਬ 'ਚ ਇਨਾਮ ਦਿੱਤੇ ਗਏ ਆ ਸੱਤ ਕਰੋੜ ਰੁਪਏ ਦੇ ਇਨਾਮ ਬੱਚਿਆਂ ਨੂੰ, ਸਾਰੇ ਲੋਕਾਂ ਨੂੰ, ਤੇ ਦੂਸਰੀ ਵਾਰ ਗਿਆਰਾਂ ਕਰੋੜ। ਕਦੇ ਕਿਸੇ ਖਿਡਾਰੀ ਨੂੰ ਨਹੀਂ ਪੁੱਛਿਆ ਜੀ ਭਰਾਓ, ਜਿੱਤ ਕੇ ਆਏ ਤਾਂ ਜ਼ਰੂਰ ਜ਼ਰੂਰ ਸਿਰ ਪੂਛ ਦਿੰਦੇ ਸੀ, ਪਰ ਜਿੱਤਣ ਵਾਸਤੇ ਤਿਆਰੀ ਨਹੀਂ ਕੋਈ ਕਰਾਉਂਦਾ ਸੀ। ਜਿਨ੍ਹਾਂ ਨੇ ਜਾਣਾ ਇੰਟਰਨੈਸ਼ਨਲ ਗੇਮ, ਉਹਨਾਂ ਦੀ ਤਿਆਰੀ ਵਾਸਤੇ ਸਿਲੈਕਸ਼ਨ ਹੋਈ ਖਿਡਾਰੀਆਂ ਦੀ, ਉਹਨਾਂ ਨੂੰ ਅੱਠ ਅੱਠ ਲੱਖ ਰੁਪਈਆ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਨੂੰ ਸਿਖਲਾਈ ਵਾਸਤੇ ਦਿੰਦੀ ਹੈ, ਟ੍ਰੇਨਿੰਗ ਵਾਸਤੇ। ਤੁਹਾਡੀ ਸਰਕਾਰ ਹੈ, ਤੁਹਾਡੇ ਵਾਸਤੇ ਹੈ। ਬਹੁਤ ਸਾਰੇ ਕੰਮ ਧੰਦੇ ਦੋ ਸਾਲਾਂ ਵਿੱਚ ਹੋਏ ਹੈ। ਦੋ ਨਹਿਰਾਂ ਕੱਢਣੀਆਂ ਜਿਹੜਾ ਪਾਣੀ ਤੇ ਖੜੇ ਅਸੀਂ ਸਾਰੇ ਲੋਕ। ਖੇਤੀ ਪਾਣੀ ਨਾਲ, ਉਹ ਨਹਿਰੀ ਪਾਣੀ ਵੱਖਰੀ ਗੱਲ ਹੈ, ਘਿਓ ਵਰਗਾ। ਹਰੀਕੇ ਪੱਤਣ ਵਿੱਚ ਦੀ ਤੁਸੀਂ ਲੰਘਦੇ ਹੋ, ਅੰਮ੍ਰਿਤਸਰ ਜਾਂਦੇ ਹੋ ਤੇ ਬਹੁਤ ਸਾਰਾ ਪਾਣੀ ਪਾਕਿਸਤਾਨ ਨੂੰ ਜਾਂਦਾ ਹੈ। ਕਿਸੇ ਨੇ ਨਹੀਂ ਕਦੇ ਗੌਲਿਆ ਸੀ। ਬਾਦਲ ਕਹਿੰਦਾ ਸੀ ਮੈਂ ਕਿਸਾਨਾਂ ਦਾ, ਕੈਪਟਨ ਕਹਿੰਦਾ ਸੀ ਮੈਂ ਕਿਸਾਨਾਂ ਦਾ, ਜ਼ਿਆਦਾ ਤਾਂ ਦੋਨਾਂ ਨੇ ਰਾਜ ਕੀਤਾ ਹੈ।
ਤੇ ਸਤਿਕਾਰਯੋਗ ਭਰਾਓ, ਪਾਣੀ ਚਲੀ ਜਾਂਦਾ ਸੀ। ਇੱਕ ਮਾਲਵਾ ਨਹਿਰ ਕੱਢ ਕੇ ਲਿਆਉਣੀ ਆ ਉੱਥੋਂ, ਪੌਣੇ ਦੋ ਲੱਖ ਕਿੱਲੇ ਨੂੰ ਪਾਣੀ ਦੀ ਸਹੂਲਤ ਮਿਲਣੀ ਆ। ਉੱਨੀ ਸੌ ਸੱਤਰ ਤੋਂ ਕੰਮ ਅੜਿਆ ਪਿਆ ਸੀ। ਮਾਲਵਾ ਨਹਿਰ ਜਿਹੜੀ ਸਾਲ ਦੋ ਸਾਲਾਂ ਚ ਤਿਆਰ ਹੋ ਜਾਣੀ, ਅੱਸੀ ਹਜ਼ਾਰ ਕਿੱਲਾ ਉਹਦੇ ਨਾਲ, ਦੁਆਬੇ ਦੀ ਨਹਿਰ, ਉਹਦੇ ਨਾਲ ਪਾਣੀ ਸਿੰਚਿਆ ਜਾਂਦਾ। ਲੋਕਾਂ ਦੇ ਹਿੱਤ ਵਿੱਚ ਕੰਮ ਕੀਤੇ ਆ ਤੁਹਾਡੀ ਸਰਕਾਰ ਤੇ ਤੁਹਾਡੇ ਕੀਤੇ। ਢਾਈ ਸੌ ਪੈਨਸ਼ਨ ਦਿੰਦੀ ਹੁੰਦੀ ਸੀ ਕਾਂਗਰਸ, ਨਹੀਂ ਪਹਿਲਾਂ ਢਾਈ ਸੌ ਦਿੰਦਾ ਹੁੰਦਾ ਸੀ ਬਾਦਲ, ਦਸ ਸਾਲ ਉਹਨੇ ਢਾਈ ਸੌ ਦਿੱਤੀ, ਲਾਸਟ ਸਾਲ 'ਚ ਉਹਨੇ ਕਰਤੀ ਪੰਜ ਸੌ, ਪੰਜ ਸੌ ਤੋਂ ਬਾਅਦ ਕਰਤੀ ਸਾਢੇ ਸੱਤ ਸੌ ਕਾਂਗਰਸ ਵਾਲਿਆਂ, ਫਿਰ ਕਰਤੀ ਲਾਸਟ ਵਾਲੇ 'ਚ ਉਹਨਾਂ ਨੇ ਪੰਦਰਾਂ ਸੌ। ਸਰਕਾਰ ਜੋ ਭਰਾਓ, ਅਸੀਂ ਇਹਦੇ ਜ਼ਰੂਰ ਪਿੱਛੇ ਰਹਿ ਗਏ। ਪੰਦਰਾਂ ਸੌ ਪਰ ਮਹੀਨੇ ਦੇ ਮਹੀਨੇ ਦਿੰਦੇ ਆ, ਪੱਚੀ ਸੌ ਕੀਤਾ ਸੀ ਹਜ਼ਾਰ ਨਾਲ, ਉਹ ਵੀ ਲਾਵਾਂ। ਪਰ ਪੰਜਾਬ ਆਪਣੇ ਜਿਹੜਾ ਦੋ ਚਾਰ ਹਜ਼ਾਰ ਦਾ ਫਾਇਦਾ ਬਿਜਲੀ ਦਾ ਹੋ ਰਿਹਾ ਘਰਾਂ ਦਾ, ਇਹ ਵੀ ਆਪਾਂ ਨੂੰ ਹੋ ਰਿਹਾ। ਪੰਜਾਬ ਨੂੰ ਸੰਭਾਲਣਾ ਜੇ ਸਾਰੇ ਲੱਗਾਂਗੇ ਤੇ ਤਾਂ, ਤੇ ਨਹੀਂ ਲੁੱਟਣ ਵਾਲੇ ਤਾਂ ਲੁੱਟ ਕੇ ਜਾਂਦੇ ਹੀ ਰਹੇ ਆ। ਪਹਿਲਾਂ ਲੋਕ ਸਭਾ ਲਈ ਤੁਹਾਡੇ ਕੋਲੇ ਇਹ ਤਾਂ ਮੈਂ ਪੰਜਾਬ ਸਰਕਾਰ ਦੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ। ਲੋਕ ਸਭਾ ਲਈ ਤੁਹਾਡੇ ਕੋਲੇ ਬੇਨਤੀ ਕਰਨ ਲਈ ਆਇਆ। ਬੀਬੀ ਹਰਸਿਮਰਤ ਤਿੰਨ ਵਾਰੀ ਇੱਥੋਂ ਬਣ ਕੇ ਗਏ ਆ, ਬਹੁਤ ਵੱਡਾ ਮਹਿਕਮਾ ਸੀ, ਛੇ ਹਜ਼ਾਰ ਕਰੋੜ ਰੁਪਈਆ ਸਬਸਿਡੀ ਪੰਜਾਬ ਦੇ ਵੱਡੇ ਜਿਹੜੇ ਯੂਨਿਟ ਲਾਉਣ ਨੂੰ ਦੇ ਸਕਦੇ ਸੀ, ਉਹਦੇ ਚੋਂ ਕੁਝ ਹਿੱਸਾ ਪੰਦਰਾਂ ਸੌ ਦੋ ਹਜ਼ਾਰ ਦੇ ਦਿੰਦੇ, ਆਪਦੇ ਸਟੇਟ ਸੀ। ਤੁਸੀਂ ਲੋਕ ਖੇਤੀ ਕਰਦੇ ਹੋ, ਚਾਹੇ ਮਜ਼ਦੂਰ ਹੈ ਚਾਹੇ ਕਿਸਾਨ ਹੈ, ਇੱਥੋਂ ਤੱਕ ਸ਼ਾਹੂਕਾਰ ਵੀ ਉਹਦੇ ਨਾਲ ਹੀ ਚੱਲ ਰਿਹਾ। ਉਹਦੇ ਲਈ ਅਸੀਂ ਜਿਹੜਾ ਅਨਾਜ ਜਾਂ ਫਲ ਸਬਜ਼ੀਆਂ ਪੈਦਾ ਕਰਦੇ ਹਾਂ, ਉਹਨੇ ਮੁੱਲ ਨਹੀਂ ਮਿਲ ਰਹੇ, ਸਾਰੇ ਮਹਿਸੂਸ ਕਰਦੇ ਆ। ਜੇ ਉਹਦੇ ਪ੍ਰੋਸੈਸਿੰਗ ਪਲਾਂਟ ਲਾ ਦਿੰਦੇ ਤਾਂ ਲੋਕਾਂ ਨੂੰ ਵੀ ਮੁਨਾਫਾ ਵੱਧ ਹੋ ਜਾਣਾ ਸੀ ਤੇ ਕਈ ਹਜ਼ਾਰਾਂ ਬੱਚਿਆਂ ਨੂੰ ਉਹਦੇ 'ਚ ਰੁਜ਼ਗਾਰ ਵੀ ਮਿਲ ਜਾਣਾ ਸੀ, ਨੌਕਰੀਆਂ ਮਿਲ ਜਾਣਾ, ਪਰ ਨਹੀਂ ਕਰਦੇ। ਤੁਸੀਂ ਤਾਂ ਉਹਨਾਂ ਨੂੰ ਬਾਰ-ਬਾਰ ਬਣਾਉਂਦੇ ਰਹੇ, ਉਹਨਾਂ ਨੂੰ ਕਰਨ ਦੀ ਲੋੜ ਵੀ ਕੀ ਆ। ਇੱਕ ਕੰਮ ਕੀਤਾ ਬੀਬੀ ਨੇ, ਉਹ ਸਾਰੇ ਤੁਸੀਂ ਯਾਦ ਕਰ ਲਓ, ਭੁੱਲ ਵੀ ਨਹੀਂ ਸਕਦੇ। ਉਹ ਕੀਤਾ ਜਿਹੜਾ ਮੋਦੀ ਨੇ ਤਿੰਨ ਬਿੱਲ ਲਿਆਂਦੇ ਸੀ, ਉਹਦੇ ਵਿੱਚ ਮੰਤਰੀ ਸੀ ਜਿਹਨੂੰ ਕਾਲੇ ਕਾਨੂੰਨ ਕਿਹਾ ਗਿਆ, ਉਹਦੇ ਵਿੱਚ ਬੈਠ ਕੇ ਉਹਦੀ ਹਮਾਇਤ ਕੀਤੀ, ਉਹਦੀ ਗਵਾਹੀ ਦਿੱਤੀ, ਜੇ ਕਹਿ ਦਈਏ ਉਹਦੇ ਅੰਗੂਠਾ ਲਾਇਆ। ਤੇ ਤਿੰਨ ਮਹੀਨੇ ਬੀਬੀ ਤੇ ਸਰਦਾਰ ਬਾਦਲ ਤੇ ਛੋਟਾ ਬਾਦਲ ਪ੍ਰਚਾਰ ਕਰਦੇ ਰਹੇ ਵੀ ਇਹ ਕਿਸਾਨਾਂ ਨੂੰ ਕੀ ਪਤਾ ਇਹ ਬਿੱਲ ਜਿਹੜੇ ਬਣਾਏ ਅਸੀਂ ਵਧੀਆ ਹੈ। ਤੇ ਤੁਸੀਂ ਚੌਦਾਂ ਮਹੀਨੇ ਦਿੱਲੀ ਦੀਆਂ ਸੜਕਾਂ ਤੇ ਰੋਲਦੇ ਰਹੇ ਤੇ ਤਾਂ ਜਾ ਕੇ ਉਹ ਬਿੱਲ ਮਾਫ ਹੋਏ ਹੈ। ਔਰ ਕੱਲਾ ਕਿਸਾਨ ਨਹੀਂ ਗਿਆ, ਉਹਦੇ ਚ ਮਜ਼ਦੂਰ ਵੀ ਸੀ, ਉਹਦੇ ਤੁਸੀਂ ਵੀ ਜਿਵੇਂ ਡਾਕਟਰ ਬੈਠੇ ਆ, ਮੁਲਾਜ਼ਮ ਵੀ ਛੁੱਟੀਆਂ ਲੈ ਕੇ ਗਏ, ਰੋਟੀ ਦੇ ਸਵਾਦ ਤੇ ਲੜਾਈ ਲੜੀ ਸੀ ਸਾਰਿਆਂ ਨੇ। ਉਹ ਲੜਨੀ ਤਾਂ ਪਈ ਜੇ ਇਹਨਾਂ ਬੰਦਿਆਂ ਨੇ ਇਹ ਕਰਤੂਤ ਇਹਨਾਂ ਨੇ ਕੀਤੀ। ਐਤਕੀ ਤਾਂ ਬੀਬੀ ਲੜ ਕੇ ਵੀ ਨਹੀਂ ਰਾਜੀ ਸੀ।
ਬਹੁਤ ਤਰਲੇ ਨੇ, ਸਾਰੀਆਂ ਟਿਕਟਾਂ ਵੰਡਤੀਆਂ।
ਭਗਵੰਤ ਮਾਨ ਸਾਹਿਬ ਨੇ ਵਾਅਦਾ ਕੀਤਾ ਸੀਗਾ ਹਰ ਜਿੱਤ ਠੀਕ ਕਰੂੰਗਾ, ਮਾਨਤਾ ਦੇਊਗਾ, ਉਹ ਅਜੇ ਤੱਕ ਸਾਨੂੰ ਨਹੀਂ ਮਿਲੀ। ਸਾਨੂੰ ਤੁਹਾਡੇ ਤੋਂ ਇਹ ਵੀ ਉਮੀਦ ਸੀ ਕਿ ਸਾਡਾ ਕੋਈ ਮੁੱਦਾ ਵਿਧਾਨ ਸਭਾ ਵਿੱਚ
ਸਾਰੇ ਭਰਾ ਨੂੰ ਬੇਨਤੀ ਆ ਵੀ ਅਜੇ ਕਿਸੇ ਨੇ ਜਾਣਾ ਨਹੀਂ ਆ, ਜਥੇਦਾਰ ਸਾਹਿਬ ਨੂੰ ਲੱਗਣਾ ਨਾਲ ਤੋਂ ਆਏ ਹੋ।
ਇਹਨਾਂ ਨੇ ਉਠਾਇਆ। ਦੂਸਰੀ ਗੱਲ ਇਹ ਵੀ
ਮੇਰੀ ਗੱਲ ਸੁਣ, ਮੈਂ
ਸਾਰੇ ਆਪਣੇ ਆਪਣੇ ਕੁਰਸੀਆਂ ਤੇ ਬਿਰਾਜਮਾਨ ਹੋ।
ਇੱਕ ਵਿਧਾਇਕ ਦੀ ਗੱਲ ਕਰ ਲਈ ਜਾਣੀ ਕੋਈ,
ਜਾਣਾ ਨਹੀਂ ਕੋਈ ਕਿਸੇ ਨੇ ਵੀ।
ਪਰ ਮੈਂ ਤੁਹਾਡੇ ਨਾਲ ਹੈ। ਪਹਿਲਾਂ ਵੀ ਇਸ ਗੱਲ ਚ ਆਈ, ਮਾਨ ਸਾਹਿਬ ਨੂੰ ਵੀ ਇਸ ਕੰਮ ਲਈ ਹੈ, ਉਹ ਵੀ ਕਰ ਦੇਣਗੇ ਜਿਹੜੀ ਇਹਨੂੰ ਬਣਾ ਕੇ ਸਿਸਟਮ ਨੂੰ ਜ਼ਰੂਰ।
ਅੱਛਾ, ਦੂਸਰਾ ਗੱਲ ਇਹ ਜੀ, ਕਰੋਨਾ ਕਾਲ 'ਚ ਤੁਹਾਨੂੰ ਪਤਾ ਵੀ ਸਾਰੇ ਡਾਕਟਰ ਬੰਦ ਕਰ ਗਏ ਸੀ ਵੱਡੇ ਵੱਡੇ, ਇੱਕ ਦੂਜੇ ਨੂੰ ਬੁਲਾਉਣੋਂ ਵੀ ਹਟ ਗਏ, ਉਦੋਂ ਵੀ ਅਸੀਂ ਕੰਮ ਕੀਤਾ ਜੀ।
ਮੈਂ ਤਾਂ ਕਹਿੰਦਾ ਬਚੇ ਬਚੇ ਹੀ
ਸੱਤਰ ਪਰਸੈਂਟ ਦੀ ਆਰਐਮਪੀ ਪ੍ਰੈਕਟੀਸ਼ਨਰ ਨੇ ਯੋਗਦਾਨ ਦਿੱਤਾ।
ਹਾਂਜੀ ਹਾਂ ਹਾਂਜੀ
ਮੈਂ ਬਚੀ ਤਾਂ
ਵੱਡੇ ਹਸਪੀਟਲਾਂ ਨੇ ਬੰਦ ਕੀਤਾ, ਸਭ ਸਭ ਕੁਝ ਬੰਦ ਕਰਤਾ, ਕੈਮਨ ਲਾਲੇ ਦੂਰੋਂ ਆਂਦੇ ਵੀ ਦੇਖੋ ਆਹ ਗੋਲੀ ਲੈ ਲੈ ਜਾਓ, ਠੀਕ ਹੋ ਜਾਓ,
ਹਾਂਜੀ, ਤੁਸੀਂ ਉਹਦਾ ਸਨਮਾਨ ਤਾਂ ਸਾਨੂੰ ਕਰਦੇ ਜੀ।
ਮੈਂ ਵੱਡਿਆ ਵੱਡੇ ਹਸਪਤਾਲ ਦਾ ਜਿਹੜਾ ਦਾਖਲ ਵੀ ਹੋ ਗਿਆ, ਉਹ ਵੀ
ਪਰ ਆਰਐਮਪੀ ਡਾਕਟਰ
ਹਾਂਜੀ
ਖਤਮ ਹੋਏ ਜੀ।
ਗਾਹ ਟੱਪ ਗਿਆ।
ਹਾਂਜੀ ਹਾਂਜੀ, ਤੁਸੀਂ ਸਾਨੂੰ ਸਨਮਾਨਿਤ ਤਾਂ ਕਰਦੇ ਜੀ।
ਸੱਤਰ ਪਰਸੈਂਟ ਆਰਐਮਪੀ ਪ੍ਰੈਕਟੀਸ਼ਨਰ ਨੇ ਸਹਿਯੋਗ ਦਿੱਤਾ ਔਰ ਅਹ, ਵੋਟਰ ਜਿੰਨੇ ਵੀ ਤੁਹਾਡੇ ਸੀਗੇ ਬਚਾਏ, ਪਰ ਸਾਨੂੰ ਤੁਹਾਡੇ ਵੱਲੋਂ ਸਾਨੂੰ ਮਾਫ ਨਹੀਂ।
ਭਾਈ ਜੀ, ਆਹ ਤੁਹਾਡਾ ਜ਼ਰੂਰ ਕਰਾਂਗੇ ਸਨਮਾਨ ਦੀ। ਸਹੀ ਗੱਲ ਹੈ ਜੀ, ਕਿ ਸਨਮਾਨ ਚਾਹੀਦਾ ਚਲੋ ਕਰਨਾ। ਪਹਿਲਾਂ ਵੈਸੇ ਤਾਂ ਪੀੜ ਪਹਿਲਾਂ ਲੱਗ ਗਿਆ ਸੀ, ਬਾਅਦ ਚ ਅਸੀਂ ਇਹ ਕਰ ਵੀ ਦੇਣਾ ਚਾਹੀਦਾ ਸੀ।
ਹਾਂਜੀ ਹਾਂਜੀ,
ਤੇ ਚਲੋ ਤੁਸੀਂ ਯਾਰ ਸਾਂਝ ਰੱਖੋਗੇ, ਕੋਈ ਗੱਲ ਨਹੀਂ, ਇੱਕ ਦੂਸਰੇ ਨਾਲ ਰਲ ਮਿਲ
ਤੁਹਾਡੇ ਨਾਲ ਹੀ ਆ ਜੀ ਪਹਿਲਾਂ ਵੀ।
ਪਹਿਲਾਂ ਵੀ ਤੁਹਾਡੇ ਨਾਲ ਹੈ ਜੀ।
ਰਲ ਮਿਲ ਕੇ ਯਾਰ ਤੁਸੀਂ ਮੈਂ
ਸਾਡਾ ਸਾਢੇ ਚਾਰ ਲੱਖ ਆਰਐਮਪੀ ਪ੍ਰੈਕਟੀਸ਼ਨਰ ਹੈ,
ਮੇਰੀ
ਹਾਂਜੀ
ਉਹਦੇ ਵਿੱਚੋਂ ਤੁਸੀਂ ਦੇਖੋ ਵੀ।
ਆਪਣਾ ਮੇਲ ਮਿਲਾਪ ਵੀ ਵੇਖੋ, ਕੰਮ ਹੁੰਦੇ ਹੁੰਦੇ ਬਾਲ ਤੁਹਾਨੂੰ ਵੀ ਪਤਾ ਉਹ ਮੇਰਾ ਵੀ ਅੱਜ ਤਾਂ ਹੁਣ ਇਲੈਕਸ਼ਨ ਖਤਮ ਹੋਈ, ਉਸ ਤਰ੍ਹਾਂ ਹੋਏ ਫਿਰਦੇ ਹੁੰਦੇ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਤੇ ਤੁਸੀਂ ਮੇਰੇ ਨਾਲ ਮੇਲ ਕਰੋ, ਜੋ ਵੀ ਹੈ ਆਪਣੀ ਸਮੱਸਿਆ, ਉਹ ਕੋਈ ਗੱਲ ਨਹੀਂ, ਠੀਕ ਹੈ।
ਇੱਕ ਜਨਤਾ ਸਾਹਮਣੇ ਬੋਲ ਕੇ ਜਾਓ ਵੀ ਜਦੋਂ ਮੈਂ ਜਿੱਤ ਗਿਆ, ਆਣ ਕੇ ਪਹਿਲਾਂ ਆਰਐਮਪੀ ਡਾਕਟਰਾਂ ਨੂੰ ਮੈਂ ਸਨਮਾਨਿਤ ਕਰਕੇ ਜਾਊਂ।
ਤਾਂ ਤੁਸੀਂ ਮੈਨੂੰ ਪਹਿਲਾਂ ਕਹਿੰਦੇ ਤਾਂ
ਬਿਨਾਂ
ਸਾਢੇ ਚਾਰ ਲੱਖ ਸਾਡਾ ਬੰਦਾ ਕੰਮ ਕਰਦਾ।
ਆਪਣੇ ਸਮਝਦਾ ਵੀ ਇਹਨਾਂ ਨੂੰ ਸਨਮਾਨਿਤ ਕਰਨਾ ਚਾਹੀਦਾ ਸੀ, ਉਹ ਕਿਤੇ ਮਿਸਕਮਿਊਨੀਕੇਸ਼ਨ ਹੀ ਰਹਿ ਗਈ। ਤੇ ਹੁਣ ਮੈਂ ਜ਼ਰੂਰ ਆ ਵੀ ਤੁਸੀਂ ਕਿਰਪਾ ਕਰੋਗੇ, ਜਦੋਂ ਐਮਪੀ ਬਣ ਕੇ ਆਏ ਉਸ ਤੋਂ ਬਾਅਦ ਤੁਹਾਡਾ ਸਨਮਾਨ। ਤੇ ਆ ਜਿਹੜੀ ਤੁਹਾਡੀ ਰਜਿਸਟ੍ਰੇਸ਼ਨ ਵਾਲੀ ਗੱਲ ਹੈ, ਇਹ ਭਗਵੰਤ ਸਿੰਘ ਮਾਨ ਹੋਰਾਂ ਕੋਲੇ ਹੈ, ਜ਼ਰੂਰ ਇਹਦਾ ਫੈਸਲਾ ਹੋਵੇ।
ਸਰਦਾਰ ਖੁੱਡੀਆਂ ਜਿੰਦਾਬਾਦ।
ਜਥੇਦਾਰ ਗੁਰਮੀਤ ਸਿੰਘ ਖੁੱਡੀਆਂ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਮਾੜਾ ਪਿੱਛੇ ਨੂੰ ਆਇਓ ਵੀਰੇ।
ਖੁੱਡੀਆਂ ਸਾਹਿਬ ਤੇਰੀ ਸੋਚ ਤੇ, ਤੇਰੀ ਸੋਚ ਤੇ। ਬੋਲੇ ਸੋ ਨਿਹਾਲ।
ਚੱਲੀਏ ਜੀ।